ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ। ਅੱਜ ਮੈਂ ਦੱਸਣ ਆਇਆ ਵਾਂ ਕਿ Heart Attack ਦੀ ਲਾਮਤਾਂ ਕਿਹੜੀਆਂ ਹੁੰਦੀਆਂ ਨੇ। ਸਰ, ਪਹਿਲੀ ਗੱਲ ਤੇ ਯਾਦ ਰੱਖਣਾ, ਜਿਹੜੀ ਛਾਤੀ 'ਚ ਦਰਦ ਹੁੰਦੀ ਹੈ, ਉਹ ਦਰਦ ਦਿਲ ਦੇ ਉੱਪਰ ਨਹੀਂ ਹੁੰਦੀ। ਜਿਹੜਾ ਬੰਦਾ ਕਹੇ ਦ- ਦਰਦ ਇੱਥੇ ਹੈ, ਉਹ Heart Attack ਨਹੀਂ ਹੁੰਦਾ ਜੀ। ਸਰ, Heart Attack ਤਕਲੀਫ ਹੁੰਦੀ ਹੈ ਛਾਤੀ ਦੇ ਸੈਂਟਰ 'ਚ ਭਾਰਾਪਨ ਹੋਣਾ, ਘੁਟਨ ਹੋਣਾ, ਜਕੜਾਵ ਹੋਣਾ, ਸਾੜ ਪੈਣਾ। ਜਦੋਂ ਅਸੀਂ ਚੱਲੀਏ, ਇਹ ਘੁਟਨ, ਜਕੜਾਵ, ਸਾੜ ਜਾਂ ਦਰਦ ਵੱਧ ਜਾਂਦੀ ਹੈ। ਜਦੋਂ ਅਸੀਂ ਖੜ ਜਾਂਦੇ ਆ, ਇਹ ਫਰਕ ਪੈ ਜਾਂਦਾ ਜੇ। ਇਹ ਦਰਦ ਇਸ ਤੋਂ ਬਾਅਦ ਬਾਹਾਂ 'ਚ ਆ ਜਾਂਦੀ ਜੇ ਤੇ ਮੋਰਾਂ 'ਚ ਆ ਜਾਂਦੀ ਜੇ ਤੇ ਜਬਾੜੇ 'ਚ ਆ ਜਾਂਦੀ ਜੇ। ਇਹ ਲਾਮਤਾਂ ਹੁੰਦੀਆਂ Heart Attack ਦੀਆਂ। ਖਾਸ ਕਰ ਜਿਹਨੂੰ ਅਸੀਂ ਗੈਸ ਸਮਝ ਲੈਂਦੇ ਆ, ਇਹ ਗੈਸ ਨਹੀਂ ਹੁੰਦੀ। ਸੋ ਮੇਰੇ ਲਾਮਤਾਂ ਦੱਸਣ ਦਾ ਬੇਸਿਕ ਮਕਸਦ ਇਹ ਹੈ ਕਿ ਤੁਸੀਂ ਆਪਣਾ ਟਾਈਮ ਤੇ ਇਲਾਜ ਕਰਵਾ ਲਵੋ ਤਾਂ ਜਾ ਕੇ ਡਾਕਟਰ ਨੂੰ ਚੈੱਕ ਕਰਵਾ ਲਵੋ, ਈ ਸੀ ਜੀ ਕਰਵਾ ਲਵੋ, ਕਿਉਂਕਿ ਅਗਰ ਅਸੀਂ ਤਕਲੀਫ ਨੂੰ ਪਹਿਲੇ ਘੰਟੇ 'ਚ ਪਕੜ ਲਈਏ ਤੇ ਅਠਾਨਵੇਂ ਪਰਸੈਂਟ ਮੌਤਾਂ ਬਚ ਜਾਂਦੀਆਂ। ਹੁਣ ਅਸੀਂ ਇੱਕ ਘੰਟੇ ਦੇ ਛੇ ਘੰਟੇ ਹੋ ਜਾਣ ਤੇ ਫਿਰ ਅਸੀਂ ਕੁਝ ਨਹੀਂ ਕਰ ਸਕਦੇ, ਫਿਰ ਮੌਤਾਂ ਵੱਧ ਸਕਦੀਆਂ। ਸੋ ਲਾਮਤਾਂ ਨੂੰ ਜਾਣੋ, ਇਹਨੂੰ ਸੋਚੋ ਕਿ ਇਹ ਤਕਲੀਫ ਦਿਲ ਦੀ ਹੋ ਸਕਦੀ ਹੈ, ਖਾਸ ਕਰ ਜਿਹਨੂੰ ਸ਼ੂਗਰ ਹੋਵੇ, ਜਿਹਨੂੰ ਬਲੱਡ ਪ੍ਰੈਸ਼ਰ ਹੋਵੇ ਜਾਂ ਏਜ ਪੰਜਾਹ ਸਾਲ ਤੋਂ ਜ਼ਿਆਦਾ ਹੋਵੇ। ਸੋ ਇਹ ਲਾਮਤਾਂ ਧਿਆਨ ਰੱਖੋ ਤਾਂ ਕਿ ਤੁਸੀਂ ਅਸੀਂ ਭੁਲੇਖੇ 'ਚ ਨਾ ਰਹੀਏ ਤੇ ਆਪਣੀ ਜ਼ਿੰਦਗੀ ਨੂੰ ਨੁਕਸਾਨ ਨਾ ਕਰੀਏ। ਬਹੁਤ ਬਹੁਤ ਸ਼ੁਕਰੀਆ ਜੀ। ਉਮੀਦ ਕਰਨਾ ਲਾਮਤਾਂ ਧਿਆਨ 'ਚ ਰੱਖੋਗੇ ਤੇ ਕਿਸੇ ਵੀ ਡਾਕਟਰ ਨੂੰ ਦਿਖਾ ਲਵੋ ਕਿ ਵਾਕਈ ਤਕਲੀਫ ਦਿਲ ਦੀ ਹੈ ਜਾਂ ਨਹੀਂ। ਬਹੁਤ ਬਹੁਤ ਸ਼ੁਕਰੀਆ ਜੀ, thank you.